ਜਸਵੀਰ ਸਿੰਘ ਜੀ ਹੱਲੇ ਤੋਂ ਇਹ ਸਾਰੀ ਪੰਚਾਇਤ ਆਈ ਆ, ਉਹਨਾਂ ਦਾ ਧੰਨਵਾਦ। ਸਾਡੇ ਦਰਮਿਆਨ ਸਰਦਾਰ ਸਿੰਘ ਜੀ ਫਿਲੌਰ ਜੀ, ਸਰਦਾਰ ਰਣਜੀਤ ਸਿੰਘ ਜੀ ਭੁੰਡਰ ਸਾਹਿਬ, ਪ੍ਰਿਥੀ ਰਾਜ ਸਿੰਘ ਜੀ ਢਿੱਲੋਂ, ਗੁਰਤੇਜ ਸਿੰਘ ਜੀ ਖਨੌੜਾ, ਸਮੁੱਚੀ ਟੀਮ ਪਹੁੰਚੀ ਆ। ਇਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਇਹਨਾਂ ਨੂੰ ਜੀ ਆਇਆਂ ਆਖਦਾ। ਸਰਦਾਰ ਲਖਵੀਰ ਸਿੰਘ ਜੀ ਗੌਰ ਸਾਹਿਬ, ਇਹ ਸਾਰੇ ਸਤਿਕਾਰਯੋਗ ਸੱਜਣ ਆਏ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਸਰਦਾਰ ਲਖਵੀਰ ਸਿੰਘ ਜੀ ਲੌਰ ਸਾਹਿਬ ਨੂੰ, ਉਹ ਆ ਕੇ 2 ਮਿੰਟ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ। ਸਰਦਾਰ ਲਖਵੀਰ
ਕੇ ਸ਼ਰਮਾ ਜੀ, ਜੋ ਆਪਣੇ ਉਮੀਦਵਾਰ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ, ਆਪਣੇ ਹਲਕਾ ਇੰਚਾਰਜ ਲਾਲਕਾ ਸਾਹਿਬ, ਟੌਹੜਾ ਸਾਹਿਬ ਤੇ ਹੋਰ ਪਹੁੰਚੀ ਸਮੁੱਚੀ ਟੀਮ, ਜੋ ਸਵੇਰ ਤੋਂ ਹੀ ਐਨ ਕੇ ਸ਼ਰਮਾ ਸਾਹਿਬ ਦੀ ਟੀਮ ਚੱਲ ਰਹੀ ਹੈ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚਰਨਾਂ 'ਚ ਕਿ ਆਉਣ ਵਾਲੀ 1 ਤਰੀਕ ਹੈ ਜਿਹੜੀ, ਉਹ ਬੜਾ ਇੱਕ ਆਪਣੇ ਵਾਸਤੇ ਇਤਿਹਾਸਕ ਦਿਨ ਹੈ। ਆਪਾਂ ਨੂੰ 1 ਤਰੀਕ ਨੂੰ ਆਪਣੀ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਬਹੁਤ ਇੱਕ ਵਧੀਆ ਇਨਸਾਨ, ਇੱਕ ਵਧੀਆ ਮਿਹਨਤੀ, ਪੜ੍ਹੇ ਲਿਖੇ ਤੇ ਵਰਕਰ ਇਨਸਾਨ ਨੂੰ ਟਿਕਟ ਦੇ ਕੇ ਆਪਣੇ 'ਚ ਭੇਜਿਆ। ਆਪਾਂ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿੱਤ ਪ੍ਰਾਪਤ ਕਰਾ ਕੇ ਭੇਜੀਏ। ਚਾਰ ਪਾਰਟੀਆਂ ਮੇਨ ਚੋਣ ਲੜ ਰਹੀਆਂ ਨੇ।
ਬਲਾਕ ਸੰਮਤੀ ਨਾਭਾ, ਸਰਦਾਰ ਗੁਰਬਚਨ ਸਿੰਘ ਜੀ ਨਾਨੋਕੀ ਬਾਈ ਜੀ, ਸਰ ਲਖਵੀਰ ਸਿੰਘ ਜੀ ਲਾਹੌਰ ਸਾਹਿਬ, ਜੋਗੀ ਨਾਨੋਕੀ ਜੀ, ਸਤਿਕਾਰਯੋਗ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦਿੰਦਾ ਬਿੱਟੂ ਜੱਸੋ ਮਾਜਰਾ ਨੂੰ, ਭੋਲਾ ਸਰਪੰਚ ਜੱਸੋ ਮਾਜਰਾ ਨੂੰ, ਫਤਿਹਪੁਰ ਵਾਲੇ ਸਰਪੰਚ ਸਾਹਿਬ ਬੈਠੇ ਆ, ਹੱਲੇ ਵਾਲੇ ਬੈਠੇ ਆ, ਸਾਰਿਆਂ ਨੂੰ ਜਿਨ੍ਹਾਂ ਨੇ ਪ੍ਰੋਗਰਾਮ ਦਾ ਆਯੋਜਨ ਕੀਤਾ। ਸਭ ਦਾ ਧੰਨਵਾਦ ਤੇ ਵਧਾਈ। ਭਰਾਵੋ, ਸੁਣਨ ਆਪਾਂ ਐਨ ਕੇ ਸ਼ਰਮਾ ਜੀ ਨੂੰ ਆਇਆ, ਆਪਾਂ ਰੋਜ਼ ਇੱਥੇ ਰਹਿੰਦੇ ਆ। ਮੈਂ ਤਾਂ ਇੱਕੋ ਬੇਨਤੀ ਕਰਦਾ ਕਿ ਬੰਦਾ ਇਮਾਨਦਾਰ ਹੈ, ਬੰਦਾ ਮਿਹਨਤੀ ਹੈ, ਬੰਦਾ ਸੇਵਾਦਾਰ ਹੈ। ਤੁਸੀਂ ਜਦੋਂ ਵੋਟ ਪਾਉਣੀ ਹੈ, ਇਹਨਾਂ ਦਾ ਕਿਰਦਾਰ ਵੀ ਵੇਖਿਓ ਤੇ ਇਹਨਾਂ ਦੀ ਕਾਰਜਕਾਰੀ ਵੀ ਵੇਖਿਓ। ਜਿਹੜੇ ਦੂਜੇ ਤਿੰਨ ਫਿਰਦੇ ਆ, ਉਹਨਾਂ ਦੀ ਵੀ ਕਾਰਜਕਾਰੀ ਤੇ ਕਿਰਦਾਰ ਦੇਖ ਲਿਓ। ਜਦੋਂ ਤੁਸੀਂ ਇਹ ਚੀਜ਼ਾਂ ਵੇਖ ਕੇ ਵੋਟ ਪਾਉਂਗੇ, ਤੁਹਾਨੂੰ ਮਾਣ ਮਹਿਸੂਸ ਹੋਊ ਕਿ ਸਾਡੀ ਵੋਟ ਦਾ ਸਹੀ ਮੁੱਲ ਪਿਆ ਹੈ। ਆਪਾਂ ਪੰਜਾਬੀ ਆਂ, ਭਾਵੁਕ ਹੋ ਕੇ ਵੋਟਾਂ ਪਾ ਦਿੰਦੇ ਆ, ਫੇਰ ਆਪਾਂ ਪਛਤਾਉਂਦੇ ਰਹਿੰਦੇ ਆ। ਇਹ ਗੱਲ ਚੇਤੇ ਰੱਖਿਓ, ਜਿਹੜੀਆਂ ਤਿੰਨ ਵਿਰੋਧੀ ਪਾਰਟੀਆਂ ਖੜੀਆਂ ਨੇ, ਚਾਹੇ ਕਾਂਗਰਸ ਹੈ, ਚਾਹੇ ਆਪ ਹੈ, ਉੱਪਰ ਇੱਕੋ ਹੀ ਨੇ, ਇੱਥੇ ਵੱਖਰੋ ਵੱਖਰੇ ਚਿਹਰੇ ਨੇ। ਇੱਕੋ ਥਾਂ ਵੋਟ ਜਾਣੀ ਹੈ, ਜਿਹਨੂੰ ਮਰਜ਼ੀ ਪਾ ਦਿਓ। ਜਿਹੜੀ ਬੀਜੇਪੀ ਹੈ, ਉਹ ਵੀ ਪੰਜਾਬ ਦੀ ਵਿਰੋਧੀ ਹੈ। ਜੇ ਪੰਜਾਬ ਵਾਸਤੇ ਕੋਈ ਲੜਿਆ ਜੇ
ਪੰਜਾਬ ਦੇ ਜਿਹੜੇ ਵੱਧ ਅਧਿਕਾਰਾਂ ਦੀ ਗੱਲ ਆ, ਬੰਦੀ ਸਿੰਘਾਂ ਦਾ ਮਸਲਾ ਆ, ਇਹ ਸਾਰੀ ਲੜਾਈ ਸ਼੍ਰੋਮਣੀ ਅਕਾਲੀ ਦਲ ਹੀ ਲੜ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹੀ ਪਹਿਲਾਂ ਲੜੀ ਆ, ਚਾਹੇ ਉਹ ਕਪੂਰੀ ਕਾ ਮੋਰਚਾ, ਧਰਮ ਯੁੱਧ ਮੋਰਚਾ, ਪੰਜਾਬੀ ਸੂਬੇ ਕਾ ਮੋਰਚਾ, ਐਮਰਜੈਂਸੀ ਦੀ ਲੜਾਈ ਆ। ਇਹ ਜਿਹੜੀ ਦਿੱਲੀ ਦੀਆਂ ਪਾਰਟੀਆਂ, ਇਹ ਲੁੱਟਣ ਵਾਸਤੇ ਆਉਂਦੀਆਂ, ਕੰਮ ਕਰਨ ਵਾਸਤੇ ਨਹੀਂ ਆਉਂਦੀਆਂ।
ਇਸ ਕਰਕੇ ਕਿਰਪਾ ਕਰਿਓ, 30 ਸਾਲ ਤੁਸੀਂ ਮਹਿਲਾਂ ਵਾਲਿਆਂ ਨੂੰ ਮੌਕਾ ਦਿਆ, ਬੜੇ ਬੜੇ ਸਕੂਲਾਂ 'ਚ ਪੜ੍ਹਨ ਵਾਲਿਆਂ ਨੂੰ ਮੌਕਾ ਦਿਆ। ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਰਕਰ ਨੂੰ ਟਿਕਟ ਦਈ ਹੈ। ਸਰਪੰਚੀ ਤੋਂ ਚੱਲਿਆ ਮੈਂ ਆਪਣੀ ਕਾਰਗੁਜ਼ਾਰੀ ਦੇ ਦਮ ਤੇ। ਤੁਸੀਂ ਤੱਕੜੀ ਵਾਲਾ ਬਟਨ ਦਬਾ ਕੇ ਮੈਨੂੰ ਸੇਵਾ ਦਾ ਮੌਕਾ ਦਿਓ, ਤੁਹਾਨੂੰ ਉਲਾਂਭਾ ਨਹੀਂ ਆਊ। ਤੁਹਾਡਾ ਬੱਚਾ ਬਣ ਕੇ, ਪਰਿਵਾਰ ਦਾ ਮੈਂਬਰ ਬਣ ਕੇ, ਭਰਾ ਬਣ ਕੇ ਤੁਹਾਡੀ ਸੇਵਾ ਕਰੂੰਗਾ। ਕਿਰਪਾ ਕਰਿਓ, ਤੱਕੜੀ ਵਾਲਾ ਬਟਨ ਦਬਾ ਕੇ ਮੈਨੂੰ ਇੱਕ ਮੌਕਾ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਨਾਲ ਹੋਏ ਬਾਪੂ ਜੀ। ਪਿੱਛੇ ਹੋ ਜਾਓ, ਪਿੱਛੇ। ਹੋ ਗਈ। ਆਇਓ ਸਾਹਮਣੇ ਖੜ ਜਾਓ ਸਰ। ਸਰ ਸਾਹਮਣੇ ਹੀ। ਹੋ ਗਈ।
ਕੀ ਨਾਮ ਤੁਹਾਡਾ ਜੀ?
ਸੁਰਜੀਤ ਸਿੰਘ ਬਿੱਟੂ ਜੀ।
ਬਿੱਟੂ ਜੀ, ਇਹ ਕਿਹੜਾ ਪਿੰਡ ਹੈ ਜੀ?
ਜੱਸੋ ਮਾਜਰਾ ਜੀ।
ਅੱਜ ਐਨ ਕੇ ਸ਼ਰਮਾ ਜੀ ਆਏ ਸੀ, ਕਿਵੇਂ ਦੇਖਦੇ ਹੋ ਐਨ ਕੇ ਸ਼ਰਮਾ ਨੂੰ ਤੇ ਕੀ ਲੋਕਾਂ ਨੂੰ?
ਸਾਡੇ ਤਾਂ ਜੀ ਦੇਖੋ, ਪਹਿਲਾਂ ਵੀ ਜਦੋਂ ਰਖੜਾ ਸਰ ਖੜੇ ਸੀ ਇਹ 5 ਸਾਲ ਐਮਪੀ ਦੇ ਵਿੱਚ, ਉਹ ਵੀ ਸਾਡੇ ਪਿੰਡੋਂ ਦੋ ਬੂਥ ਲੱਗਦੇ ਨੇ, ਉਹ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤ ਕੇ ਗਏ ਨੇ। ਅਸੀਂ ਐਨ ਕੇ ਸ਼ਰਮਾ ਜੀ ਨੂੰ ਵੀ ਅੱਜ ਪੂਰਾ ਵਿਸ਼ਵਾਸ ਦਿਲਾਇਆ ਪਿੰਡ ਵੱਲੋਂ ਵੀ ਅਸੀਂ ਹੁਣ ਵੀ ਅਸੀਂ ਜਿਤਾ ਕੇ ਭੇਜਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਅਸੀਂ ਅਪੀਲ ਇਹ ਕਰਦੇ ਹਾਂ ਵੀ ਜੋ ਕੁਝ ਕਰਿਆ ਕਿ ਸਾਡੇ ਅਕਾਲੀ ਦਲ ਨੇ ਕਰਿਆ, ਦੇਖੋ ਸਾਡੇ ਪਿੰਡ ਦੇ ਵਿੱਚ ਬਹੁਤ ਕੁਝ ਕਰਿਆ, ਪਲੱਸ 2 ਤੱਕ ਸਕੂਲ ਕਰਿਆ, ਟੈਂਕੀ ਕਰੀ ਹੈ, ਸੜਕਾਂ ਬਣਾਈਆਂ ਨੇ, ਸਾਰਾ ਕੁਝ ਸਾਡਾ ਹੋਏ ਅਕਾਲੀ ਦਲ ਦੇ ਮੌਕੇ ਜੀ, ਹੋਰ ਕਿਸੇ ਸਰਕਾਰ ਮੌਕੇ ਨਹੀਂ ਹੋਇਆ।
ਕਿਹਦੀਆਂ ਟੱਕਰ ਸਮਝਦੇ ਹੋ ਐਨ ਕੇ ਸ਼ਰਮਾ ਦੀ?
ਅਸੀਂ ਤਾਂ ਜੀ ਕਿਸੇ ਨਾਲ ਨਹੀਂ ਟੱਕਰ ਨਹੀਂ ਤਾਂ ਸਮਝਦੇ ਜੀ, ਇਹ ਤਾਂ ਸਿੱਧਾ ਨੇ, ਇਹ ਪਹਿਲੇ ਨੰਬਰ ਤੇ ਨੇ ਜੀ ਐਨ ਕੇ ਸ਼ਰਮਾ ਜੀ।
ਧਰਮਵੀਰ ਗਾਂਧੀ ਖੜੇ ਆ ਮਹਾਰਾਣੀ।
ਉਹ ਤਾਂ ਜੀ ਬਹੁਤ ਪਿੱਛੇ ਨੇ ਜੀ। ਧਰਮਵੀਰ ਗਾਂਧੀ ਜੀ ਤੋਂ ਹਜੇ ਤੁਰਿਆ ਤਾਂ ਜਾਂਦਾ ਨਹੀਂ ਜੀ, ਦੇਖੋ ਕੀ ਕਰਨਗੇ।
ਉਹਨਾਂ ਦੀ ਆਪਸ ਵਿੱਚ ਟੱਕਰ ਹੋ ਸਕਦੀ ਹੈ।
ਹਾਂ ਜੀ ਹਾਂ, ਉਹਨਾਂ ਦੀ ਆਪਸ ਵਿੱਚ ਹੋ ਸਕਦੀ ਹੈ।
ਕੀ ਅਪੀਲ ਕਰਦੇ ਹੋ?
ਅਸੀਂ ਅਪੀਲ ਇਹ ਕਰਦੇ ਹਾਂ ਜੀ, ਸਾਰੇ ਸਾਡੇ ਨਗਰ ਵੱਲੋਂ ਅਸੀਂ ਪੂਰਾ ਸਹਿਯੋਗ ਕਰਾਂਗੇ ਤੇ ਐਨ ਕੇ ਸ਼ਰਮਾ ਜੀ ਨੂੰ ਅਸੀਂ ਇੱਥੋਂ ਪੂਰਾ ਜਿਤਾ ਕੇ ਭੇਜਾਂਗੇ। ਐਨ ਕੇ ਸ਼ਰਮਾ ਜੀ ਨੂੰ ਇਹ ਕਰਦੇ ਹਾਂ, ਕਹਿੰਦੇ ਹਾਂ ਵੀ ਤੁਸੀਂ ਐਮਪੀ ਬਣ ਕੇ ਜਾਓ ਤੇ ਸਾਡੇ ਪਿੰਡ ਦਾ ਪੂਰਾ ਧਿਆਨ ਰੱਖੋ ਤੇ ਸਾਡੇ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟ ਦੇ ਕੇ ਵਿਕਾਸ ਕਰਾਓ।
ਕੀ ਨਾਮ ਤੁਹਾਡਾ ਜੀ?
ਨਿਰਮਲ ਸਿੰਘ।
ਪਿੰਡ ਕਿਹੜਾ ਜੀ ਜੀ?
ਨਿਰਮਲ ਸਿੰਘ, ਸਾਬਕਾ ਸਰਪੰਚ ਜੱਸੋ ਮਾਜਰਾ।
ਅੱਜ ਐਨ ਕੇ ਸ਼ਰਮਾ ਜੀ ਆਏ ਆ ਤੇ ਕਿਵੇਂ ਦੇਖਦੇ ਹੋ ਐਨ ਕੇ ਸ਼ਰਮਾ ਨੂੰ ਉਰੇ ਆਉਣ ਤੇ?
ਅਸੀਂ ਬਹੁਤ ਵਧੀਆ ਦੇਖਦੇ ਹਾਂ, ਬਹੁਤ ਵਧੀਆ ਉਹਨਾਂ ਨੇ ਜਾਣਕਾਰੀ ਦਿੱਤੀ ਹੈ।
ਕਿਹੋ ਜਿਹਾ ਹੁੰਗਾਰਾ ਮਿਲਿਆ ਉਹਨਾਂ ਨੂੰ?
ਸੱਚੇ ਸੁੱਚੇ ਇਮਾਨਦਾਰ ਬੰਦੇ ਨੇ। ਅਸੀਂ ਪਹਿਲਾਂ ਤੋਂ ਅਕਾਲੀ ਦਲ ਨਾਲ ਚੱਲਦੇ ਹਾਂ, ਹੁਣ ਵੀ ਚੱਲਾਂਗੇ।
ਕਿਹੋ ਜਿਹਾ ਹੁੰਗਾਰਾ ਮਿਲਿਆ ਉਰੇ ਆਉਣ ਤੇ?
ਬਹੁਤ ਵਧੀਆ ਹੰਗਾਰਾ ਮਿਲਿਆ।
ਕੀ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਅੱਜ ਦੇ ਦਿਨ ਤੇ?
ਅੱਜ ਦੇ ਦਿਨ ਤੋਂ ਅਸੀਂ ਇਹ ਅਪੀਲ ਕਰਦੇ ਹਾਂ ਵੀ ਵੋਟਾਂ ਐਨ ਕੇ ਸ਼ਰਮਾ ਜੀ ਨੂੰ ਵੋਟਾਂ ਪਾਓ, ਜਿਤਾਓ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਕਹਿੰਦੇ ਵੀ ਤੱਕੜੀ ਦੇ ਮੋਹਰਾਂ ਲਾਓ, ਅਕਾਲੀ ਦਲ ਨੂੰ ਜਿਤਾਓ।